ਅਤੇ ਉਹਨਾਂ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ। ਸੋ ਅਸੀਂ ਕੌਮੀ ਝੰਡੇ ਦੇ ਸਤਿਕਾਰ ਭੇਟ ਕਰਦੇ ਹੋਏ ਆਪੋ ਆਪਣੀਆਂ ਥਾਵਾਂ ਤੇ ਖੜੇ ਹੋਵਾਂਗੇ। ਸੋ ਹੁਣ ਮੁੱਖ ਮਹਿਮਾਨ ਜੀ ਵੱਲੋਂ
ਰਾਸ਼ਟਰੀ ਸਲੂਟ, ਸਾਹਮਣੇ
ਜੀਵ ਸੁਰੱਖਿਆ ਵਿਭਾਗ ਦੇ ਮੰਤਰੀ ਸਾਹਿਬਾਨ, ਉਹਨਾਂ ਵੱਲੋਂ ਅੱਜ ਦੇ ਜ਼ਿਲ੍ਹਾ ਪੱਧਰੀ ਸਮਾਗਮ ਦੀ ਮੁੱਖ ਮਹਿਮਾਨ ਵਜੋਂ ਭੂਮਿਕਾ ਨਿਭਾਈ ਜਾ ਰਹੀ ਹੈ। ਸੋ ਉਹਨਾਂ ਵੱਲੋਂ ਕੌਮੀ ਝੰਡਾ ਲਹਿਰਾਇਆ ਗਿਆ ਹੈ। ਸੋ ਮੈਂ ਆਪਣੇ ਮੁੱਖ ਮਹਿਮਾਨ ਜੀ ਬਾਰੇ ਦੱਸ ਦਿਆਂ ਕਿ ਭਾਵੇਂ ਕਿ ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਉਹਨਾਂ ਨੇ ਅਜਿਹੇ ਮਾਅਰਕੇ ਮਾਰੇ ਨੇ ਕਿ ਉਹਨਾਂ ਦਾ ਨਾਮ ਅੱਜ ਹਰ ਪੰਜਾਬੀ ਜਾਣਦਾ ਹੈ। ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦਾ ਜਨਮ ਪੰਜਾਬ ਪੁਲਿਸ ਦੇ ਵਿੱਚ ਸਾਡੀਆਂ ਭੈਣਾਂ ਵੱਲੋਂ ਵੀ ਬਹੁਤ ਮੋਹਰੀ ਰੋਲ ਅਦਾ ਕੀਤਾ ਜਾ ਰਿਹਾ ਹੈ। ਸੋ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਸਾਡੀਆਂ ਧੀਆਂ ਵੀ ਪਿੱਛੇ ਨਹੀਂ। ਉਹਨਾਂ ਵੱਲੋਂ ਵਧੀਆ ਸੇਵਾਵਾਂ, ਪੰਜਾਬ ਹੋਮ ਗਾਰਡ ਜਿਹੜੀ ਕਿ ਬਹੁਤ ਵਧੀਆ ਫੋਰਸ ਹੈ, ਪੰਜਾਬ ਅਮਨ ਸ਼ਾਂਤੀ ਕਾਇਮ ਕਰਨ 'ਚ ਪੰਜਾਬ ਹੋਮ ਗਾਰਡ ਦਾ ਵੱਡਾ ਹਿੱਸਾ।
ਇਹਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲਗਾਤਾਰ ਕੰਮ ਕਰ ਰਹੇ ਆ। ਸੋ ਅੱਜ ਆਜ਼ਾਦੀ ਦਾ ਦਿਹਾੜਾ ਬੜਾ ਪਵਿੱਤਰ ਦਿਹਾੜਾ, ਬੜਾ ਸਾਡਾ ਸਾਨਾ ਮੱਤਾ ਦਿਹਾੜਾ। ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਗੁਰਦਾਸਪੁਰ ਵਾਸੀਆਂ ਨੂੰ ਖਾਸ ਕਰਕੇ ਜਿਹੜੇ ਆ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਗੁਰਦਾਸਪੁਰ ਵਾਸੀਆਂ ਨੂੰ ਅਤੇ ਵਿਕਾਸ ਕਰਦੇ ਹੋਏ ਕੀ ਕੀ ਦਿੱਤਾ ਜਾ ਰਿਹਾ ਹੈ?
ਮੈਂ ਭਾਸ਼ਣ 'ਚ ਵੀ ਕਿਹਾ ਆ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਪ੍ਰੋਜੈਕਟ ਗੁਰਦਾਸਪੁਰ ਦੇ ਲਈ ਮਾਨਯੋਗ ਮੁੱਖ ਮੰਤਰੀ ਵੱਲੋਂ ਤਿਆਰ ਕੀਤੇ ਜਾ ਰਹੇ ਆ। ਮੈਨੂੰ ਲੱਗਦਾ ਵੀ ਬੜੇ ਇਤਿਹਾਸਕ ਪ੍ਰੋਜੈਕਟ ਹੋਣਗੇ ਪੰਜਾਬ
ਜੰਮੂ ਕਟਰਾ ਐਕਸਪ੍ਰੈਸ ਵੇ ਜਿਹੜਾ ਹੈਗਾ ਵਾ, ਉਹਦਾ ਜਿਹੜਾ ਰਿੜਕਾ ਵੀ ਅੜਿਆ ਹੋਇਆ, ਉਹਨੂੰ ਕੀ ਕਹਿਣਾ ਚਾਹੋਗੇ?
ਨਹੀਂ, ਮੇਰਾ ਖਿਆਲ ਹੈ ਕੁਝ ਕੁ ਥਾਵਾਂ ਤੇ ਆ, ਉਹਨੂੰ ਸਾਰਟ ਆਊਟ ਕਰਾਂਗੇ ਮਸਲੇ ਨੂੰ, ਕਿਉਂਕਿ ਉਹ ਜ਼ਰੂਰੀ ਹੈ ਬਣਨਾ। ਪਰ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਵਾਜਬ ਰੇਟ ਮਿਲ ਜਾਣ, ਮੈਨੂੰ ਲੱਗਦਾ ਨਹੀਂ ਕੋਈ ਸਮੱਸਿਆ। ਸਰਕਾਰ ਲਗਾਤਾਰ ਉਹ 'ਤੇ ਪਹਿਲ ਕਦਮੀ ਕਰ ਰਹੀ ਹੈ।